ਸਾਨੂੰ ਬੜਾ ਭਰੋਸਾ ਜੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੇ। ਸਾਡੀ ਆਦਤ ਨਹੀਂ ਗੀ ਕਿ ਆਪਾਂ ਕਿਸੇ ਦੀ ਜ਼ਿੰਦਗੀ ਵੱਲ ਵੇਖ ਕੇ ਆਪਣੇ ਨਾਲ ਕੰਪੇਅਰ ਕਰੀਏ ਤੇ ਮਾਲਕ ਨੂੰ ਐਵੇਂ ਬਸ ਗੁੱਸੇ 'ਚ ਹੀ ਕਹਿੰਦੇ ਰਹੀਏ ਕਿ ਉਹਨੂੰ ਤਾਂ ਬਹੁਤ ਕੁਝ ਦਿੱਤਾ, ਸਾਨੂੰ ਕੁਝ ਨਹੀਂ ਦਿੱਤਾ। ਗੁਰੂ ਰਾਮਦਾਸ ਜੀ ਮਹਾਰਾਜ ਨੇ ਸਾਨੂੰ ਸਬਰ ਦਿੱਤਾ। ਆਪਾਂ ਖੁਸ਼ ਰਹੀਦਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਕਿਰਪਾ 'ਚ, ਕਿਉਂਕਿ ਮਹਾਰਾਜ ਨੇ ਸਭ ਲਈ ਕੁਛ ਨਾ ਕੁਛ ਸੋਚਿਆ ਹੈ। ਤੇ ਜੇ ਮਹਾਰਾਜ ਨੇ ਕਿਸੇ ਨੂੰ ਬਹੁਤ ਕੁਝ ਦਿੱਤਾ ਤੇ ਆਪਾਂ ਇਹ ਵੇਖ ਕੇ ਵੀ ਖੁਸ਼ ਹੈ, ਕਿਉਂਕਿ ਮਾਲਕ ਦੀ ਮਰਜ਼ੀ ਹੈ ਜੀ। ਤੁਸੀਂ ਮਾਲਕ ਦੇ ਕਿੰਤੂ ਪਰੰਤੂ ਕਰਨ ਵਾਲੇ ਕੌਣ ਹੁੰਦੇ? ਅਗਲੇ ਦੇ ਕਰਮ ਹੈ, ਤੁਹਾਡੇ ਆਪਣੇ ਕਰਮ ਹੈ। ਜਿਹੜਾ ਆਪਣੇ ਗੁਰੂ ਦੀ ਰਜ਼ਾ ਦੇ ਵਿੱਚ ਖੁਸ਼ ਰਹਿਣਾ ਸਿੱਖ ਜਾਂਦਾ ਨਾ, ਉਹਦੀ ਜ਼ਿੰਦਗੀ ਸੌਖੀ ਬਣਦੀ ਹੈ। ਨਹੀਂ ਤਾਂ ਕੋਈ ਫਾਇਦਾ ਨਹੀਂ, ਕਰੋੜਾਂ ਰੁਪਇਆ ਹੋਣ, ਅਰਬਾਂ ਰੁਪਏ ਹੋਣ, ਤੁਸੀਂ ਬਹੁਤ ਵੱਡੀ ਭਗਤੀ ਕਰਦੇ ਹੋ, ਜੇ ਤੁਹਾਡਾ ਵਿਸ਼ਵਾਸ ਹੀ ਤੁਹਾਡੇ ਮਾਲਕ ਤੇ ਸੱਚਾ ਨਹੀਂ ਹੈਗਾ, ਅਟੂਟ ਨਹੀਂ ਹੈਗਾ, ਤੇ ਤੁਹਾਡਾ ਦਿਲ ਨਾ ਹਰ ਜਗ੍ਹਾ ਕੰਬਦਾ ਹੀ ਰਹੇਗਾ ਬਸ। ਇੰਨੇ ਟੈਨਸ਼ਨ 'ਚ ਆਪਣੇ ਆਪ ਹੀ ਆਈ ਜਾਣਾ ਕਿਸੇ ਦੀ ਜ਼ਿੰਦਗੀ ਵੇਖ ਕੇ, ਯਾਰ ਇਹਨੇ ਤਾਂ ਬਹੁਤ ਵੱਡੀ ਕੋਠੀ ਬਣਾ ਲਈ, ਇਹਦੇ ਕੋਲ ਕਾਰਾਂ ਬੜੀਆਂ, ਮੈਂ ਤਾਂ ਗੁਰਦੁਆਰੇ ਰੋਜ਼ ਜਾ ਰਿਹਾ, ਮੈਂ ਮੰਦਿਰ 'ਤੇ ਰੋਜ਼ ਜਾ ਰਿਹਾ, ਮੇਰਾ ਤਾਂ ਮਾਲਕ ਸੁਣਦਾ ਹੀ ਨਹੀਂ ਪਿਆ।